ਜਿਹੜੇ ਡਾਕਟਰ ਸਾਹਿਬ ਨੇ ਵੀਡੀਓ
ਇੱਕ ਮਿੰਟ, ਬਰੀਫ ਕਰ ਲੈਣ ਦਿਓ, ਬਰੀਫ ਕਰ ਲੈਣ ਦਿਓ ਯਾਰ।
ਵੀ ਜਿਹੜੀ ਖਾਮੀਆਂ ਉਹਨਾਂ ਨੇ ਲੋਕਾਂ ਦੇ ਸਾਹਮਣੇ।
ਉਹ ਬਰੀਫ ਕਰ ਲੈਣ ਦਿਓ।
ਇੱਕ ਮਿੰਟ, ਦੇਖੋ, ਇੱਕ ਮਿੰਟ, ਦੇਖੋ ਤੁਸੀਂ ਨਾ, ਅਹ, ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ। ਦੇਖੋ, ਅਹ, ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਹੁੰਦੇ ਆ, ਐਜ਼ ਡਾਕਟਰ ਮੈਂ ਇਸੇ ਹਸਪਤਾਲ 'ਚ ਕੰਮ ਕੀਤਾ, ਇੱਥੋਂ ਹੀ ਮੈਂ ਰਿਟਾਇਰਮੈਂਟ ਲਈ ਆ। ਜਦੋਂ ਡਾਕਟਰ ਕੰਮ ਕਰਦੇ ਹੁੰਦੇ, ਸਾਡਾ ਪਹਿਲਾ ਕੰਸਰਨ ਕੀ ਹੁੰਦਾ? ਪੇਸ਼ੈਂਟ ਕੰਸਰਨ ਹੁੰਦਾ ਸਾਡਾ। ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤੇ ਅਸੀਂ ਪੇਸ਼ੈਂਟ ਦੀ ਦੇਖਦੇ ਆ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੋਕਣੀ ਆ, doctor can contribute to that. ਜਿਨ੍ਹਾਂ ਨੇ ਪਾਵਰ ਡਿਸਰਪਸ਼ਨ ਦੇ ਬਾਵਜੂਦ ਵੀ ਐਮਰਜੈਂਸੀ ਜੋ ਸਾਡਾ ਸਾਰਾ ਸਿਸਟਮ ਚੱਲਦਾ ਸੀ, ਉਹਦੇ ਨਾਲ ਡਾਕਟਰ ਉਹਦੇ ਆਪਰੇਸ਼ਨ ਉਹਨਾਂ ਨੇ ਪੂਰਾ ਕੀਤਾ। I appreciate those doctors. ਮਤਲਬ ਨਾ ਜੇ ਮਤਲਬ ਉਸ ਵੇਲੇ ਜੇ ਡਾਕਟਰ ਮਰੀਜ਼ ਨੂੰ ਛੱਡ ਕੇ ਕੋਈ ਹੋਰ ਕੁਝ ਕਰਨ ਲੱਗ ਜਾਏਗਾ ਤਾਂ ਉਹ ਐਪਰੀਸ਼ੀਏਟ ਕਰਨ ਵਾਲੀ ਚੀਜ਼ ਨਹੀਂ ਹੈ। ਮੇਰੇ ਖਿਆਲ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਜੇ ਤੁਹਾਡੇ ਮਾਤਾ ਜੀ ਦਾ ਆਪਰੇਸ਼ਨ ਹੋ ਰਿਹਾ, ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਤੁਸੀਂ ਕਹੋਗੇ ਕਿ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰਨ। ਜਿਹੜੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਆਪਰੇਸ਼ਨ ਕੀਤਾ, ਉਹ ਮੈਂ ਐਪਰੀਸ਼ੀਏਟ ਕਰਦਾ। ਦੂਜੀ ਗੱਲ ਕਿ ਅਸੀਂ ਜਿਹੜਾ ਇਹ ਸਿਸਟਮ ਹੈ, ਇਹਨੂੰ ਰੋਬਸਟ ਬਣਾਉਣਾ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਿਹਤ ਕ੍ਰਾਂਤੀ ਪਟਿਆਲੇ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸ਼ੁਰੂ ਕੀਤੀ, ਐਮਰਜੈਂਸੀ ਨੂੰ ਅਪਗ੍ਰੇਡ ਕੀਤਾ। ਸਾਰੇ ਜਿਹੜੇ ਸਾਡੇ ਆਪਰੇਸ਼ਨ ਥੀਏਟਰ ਆ, ਅਸੀਂ ਉਹਨਾਂ ਨੂੰ ਮਾਡੂਲਰ ਬਣਾ ਰਹੇ ਹਾਂ, ਜਿਹੜੇ ਕਿ ਬਿਲਕੁਲ ਲੇਟੈਸਟ, ਜਿਹੜੀ ਜਿਹੜੇ ਕਿਸੇ ਵੀ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਜਿਹੋ ਜਿਹੇ ਆਪਰੇਸ਼ਨ ਥੀਏਟਰ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਅਸੀਂ ਉਹੋ ਜਿਹੇ ਬਣਾਏ ਆ। ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਦਿੱਤੀ ਹੈ, ਜਿਹਨੂੰ ਮੈਂ ਯੂਪੀਐਸ ਕਹਿ ਰਿਹਾ, ਅਨਇੰਟਰਪਟਡ ਪਾਵਰ ਸਪਲਾਈ ਵਾਸਤੇ ਆਨਲਾਈਨ ਯੂਪੀਐਸ, ਔਰ ਹਰ ਇੱਕ ਜਿਹੜਾ ਆਪਰੇਸ਼ਨ ਥੀਏਟਰ ਹੈ, ਉਹਦੇ ਨਾਲ ਅਸੀਂ ਇੱਕ ਜਨਰੇਟਰ ਦਿੱਤਾ। ਬਾਕੀ ਜਿਹੜਾ ਇਹ ਅ, ਸਾਡਾ ਪੀਡਬਲਯੂਡੀ ਇਲੈਕਟ੍ਰੀਕਲ ਹੈ, ਇਹ ਉਹਨਾਂ ਦਾ ਹੈਗਾ। ਜਦੋਂ ਪਹਿਲਾਂ ਹੋਇਆ ਸੀ, ਉਦੋਂ ਕਹਿੰਦੇ ਸੀ ਡੀਜ਼ਲ ਖਤਮ ਹੋ ਗਿਆ ਜਾਂ ਕੋਈ ਬੈਟਰੀ ਦੀ ਪ੍ਰੋਬਲਮ ਹੈ। ਸਾਡੇ ਵੱਲੋਂ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਸਾਡੇ ਮਾਨਸਾ ਹਸਪਤਾਲ ਦੇ ਵਿੱਚ ਕਿਸੇ ਵੀ ਕਾਰਪੋਰੇਟ ਹਸਪਤਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪੇਸ਼ੀ ਸੀ ਇੱਥੇ, ਮਾਡੂਲਰ ਆਪਰੇਸ਼ਨ ਥੀਏਟਰ ਤੋਂ ਲੈ ਕੇ ਜੀ ਨਵੀਂ ਜਿਹੜੀ ਅਸੀਂ ਐਮਰਜੈਂਸੀ ਕ੍ਰੀਏਟ ਕੀਤੀ ਆ, ਐਮਰਜੈਂਸੀ ਬੈੱਡਸ ਹੈ, ਸੌ ਬੈੱਡਡ ਜਿਹੜੀ ਅਸੀਂ ਐਮਰਜੈਂਸੀ ਜਿਹੜੀ ਤੁਹਾਡੀ ਬਣੀ ਆ, ਤੁਹਾਨੂੰ ਤੁਹਾਡੀ ਨੌਲੇਜ ਵਿੱਚ ਹੈ ਜੀ। ਇਹ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਕਾਰਡੀਅਕ ਲੈਬ ਚੱਲਦੀ ਪਈ ਹੈ ਜੀ, ਨਿਊ- ਜਿਹੜੀ ਨਿਊਰੋ ਨਿਊਰੋ ਸਰਜਰੀ ਦੀ ਜਿਹੜੀ ਲੈਬ ਚੱਲਦੀ ਪਈ ਹੈ। ਹੋਰ ਫੇਲਰ ਹੋ ਗਿਆ ਤਾਂ ਜਨਰੇਟਰ ਚਲਾ ਦਿਓ। ਬਟ ਇਨ ਐਨੀ ਕੇਸ ਸਾਡੇ ਕੋਲੇ ਅੱਧੇ ਘੰਟੇ ਦੀ ਹਰ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਐਮਰਜੈਂਸੀ ਇਕਵਿਪਮੈਂਟ ਵਾਸਤੇ ਸਾਡੇ ਕੋਲੇ ਸਾਰੀ ਜਿਹੜੀ ਹੈਗੀ ਆ, ਉਹ ਅਹ, ਜਿਹੜੀ ਆਨਲਾਈਨ ਯੂਪੀਐਸ ਦੇ ਥਰੂ ਸਾਡੇ ਕੋਲੇ ਬੈਕਅਪ ਹੈ, ਔਰ ਜਨਰੇਟਰ ਦੇ ਨਾਲ ਉਹ- ਉਹਦਾ ਤਾਂ ਛੇ ਅੱਠ ਘੰਟੇ ਦਾ ਹੁੰਦਾ ਹੀ ਹੈ, ਉਸ ਤੋਂ ਬਾਅਦ ਡੀਜ਼ਲ ਪਈ ਜਾਏਗਾ ਉਹਦੇ ਚੋਂ, ਲਗਾਤਾਰ ਚੱਲੀ ਚੱਲੇਗੀ। ਉਨੀ ਦੇਰ ਸਾਰਾ ਸਾਡਾ ਸਰਜਰੀ ਵੀ ਓਵਰ ਹੋ ਜਾਂਦੀ ਹੈ ਤੇ then we can always plan. So ਇਹ ਬਿਲਕੁਲ ਸਾਰੀਆਂ ਜਿਹੜੀਆਂ ਮੈਯਰਸ ਉਹ ਲਈਆਂ ਜਾ ਰਹੀਆਂ। I want to assure it, ਜਿੰਨੇ ਵੀ ਸਾਡੇ ਪੇਸ਼ੈਂਟਸ ਆ।